ਤੁਹਾਡਾ ਉਹ ਬੰਦ ਕਰ ਦਿਓ ਜੀ, ਉਹ ਉਹਦੀ ਆਵਾਜ਼ ਬਹੁਤ ਹੈ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ। ਇੱਕ ਬੜਾ ਇੰਪੋਰਟੈਂਟ ਇਸ਼ੂ ਹੈ ਜਿਹਦੇ ਤੇ ਤੁਹਾਨੂੰ ਅੱਜ ਤਕਲੀਫ ਦਿੱਤੀ, ਕਿਉਂਕਿ ਕਿਸੇ ਮੁਲਕ ਦੀ ਜਿਹੜੀ ਨੀਂਹ ਹੈ ਉਹ ਡੈਮੋਕ੍ਰੇਸੀ ਤੇ ਜਮਹੂਰ- ਜਮਹੂਰੀਅਤ ਤੇ ਰੱਖੀ ਗਈ ਹੈ। ਤੇ ਅੱਜ ਹੁਣ ਸਰਕਾਰਾਂ ਦਾ ਹਾਲ ਇਹ ਹੋ ਗਿਆ ਹੈ, ਵਿਸ਼ੇਸ਼ ਤੌਰ ਤੇ ਜੇ ਪੰਜਾਬ ਸਰਕਾਰ ਦੀ ਗੱਲ ਕਰੀਏ, ਡੈਮੋਕ੍ਰੇਸੀ, ਡੈਮੋਕ੍ਰੈਟਿਕ ਰਾਈਟ ਨੂੰ ਕੁਚਲਣ ਵਾਸਤੇ ਇਸ ਸਰਕਾਰ ਨੇ ਹਰ ਹੱਦ ਪਾਰ ਕਰ ਦਿੱਤੀ ਗਈ ਹੈ। ਚਾਹੇ ਉਹ ਫਿਰ ਡੈਮੋਕ੍ਰੇਸੀ ਦੇ ਵਿੱਚ ਵੋਟ ਦਾ ਅਧਿਕਾਰ ਹੋਵੇ, ਚਾਹੇ ਡੈਮੋਕ੍ਰੇਸੀ ਦੇ ਵਿੱਚ ਫ੍ਰੀ ਐਂਡ ਫੇਅਰ ਇਲੈਕਸ਼ਨ ਦੀ ਗੱਲ ਹੋਵੇ ਤੇ ਚਾਹੇ ਡੈਮੋਕ੍ਰੇਸੀ ਦੇ ਵਿੱਚ ਫ੍ਰੀ ਸਪੀਚ ਦੀ ਗੱਲ ਹੋਵੇ। ਦਬਾਅ ਦੀ ਰਾਜਨੀਤੀ ਕਰਕੇ, ਪ੍ਰੈਸ਼ਰ ਪਾ ਕੇ, ਡਰਾ ਕੇ, ਧਮਕਾ ਕੇ ਇਹ ਜਿਹੜੇ ਸਾਰੇ ਰਾਈਟਸ ਹੈ ਇਹ ਪੰਜਾਬ ਦੇ ਲੋਕਾਂ ਤੋਂ ਖੋਹੇ ਜਾ ਰਹੇ ਹੈ। ਅੱਜ ਮੈਂ ਪੰਚਾਇਤ ਦੀ ਇਲੈਕਸ਼ਨ ਜਿਹੜੀ ਆਉਣ ਵਾਲੀ ਹੈ ਉਹਦੇ ਬਾਰੇ ਵਿਸ਼ੇਸ਼ ਤੌਰ ਤੇ ਤੁਹਾਡੇ ਨਾਲ ਗੱਲ ਕਰਨ ਵਾਸਤੇ ਤੁਹਾਨੂੰ ਬੇਨਤੀ ਕੀਤੀ ਹੈ। ਕਿਸ ਤਰ੍ਹਾਂ ਨਾਲ ਇਸ ਸਰਕਾਰ ਨੇ ਹਰ ਹਥਕੰਡਾ ਵਰਤ ਕੇ, ਡੈਮੋਕ੍ਰੇਸੀ ਦਾ ਹਰ ਨਿਯਮ ਤੋੜ ਕੇ, ਜਮਹੂਰੀਅਤ ਦਾ ਹਰ ਨਿਯਮ ਤੋੜ ਕੇ ਪੰਚਾਇਤਾਂ ਤੇ ਕਾਬਜ ਹੋਣਾ ਚਾਹੁੰਦੇ। ਪੰਚਾਇਤ ਸਿਸਟਮ ਜਿਹੜਾ, ਪੰਚਾਇਤੀ ਰਾਜ ਸਿਸਟਮ ਜਿਹੜਾ ਨੀਂਹ ਹੈ ਡੈਮੋਕ੍ਰੇਸੀ ਦੀ, ਉਸ ਨੀਂਹ ਨੂੰ ਕਮਜ਼ੋਰ ਕਰਕੇ ਉਸ ਨੀਂਹ ਨੂੰ ਢਾਉਣਾ ਚਾਹੁੰਦੇ ਹੈ ਕਿ ਬਾਈ ਹੁੱਕ ਔਰ ਬਾਈ ਕ੍ਰੁਕ ਕਿਸੇ ਤਰੀਕੇ ਨਾਲ ਆਪਦੇ ਬੰਦੇ, ਆਮ ਆਦਮੀ ਪਾਰਟੀ ਦੇ ਬੰਦੇ ਪੰਚਾਇਤਾਂ ਤੇ ਕਾਬਜ ਕਰਾਈਏ। ਅੱਜ ਹਾਲਾਤ ਇਹ ਬਣੇ ਹੈ ਕਿ ਪਿੰਡਾਂ ਦੇ ਵਿੱਚ ਕੋਈ ਇਹਨਾਂ ਦੀ ਗੱਲ ਸੁਣਨ ਨੂੰ ਤਿਆਰ ਨਹੀਂ, ਕਿਉਂਕਿ ਜੋ ਵਾਅਦੇ ਕੀਤੇ ਸਰਕਾਰ ਬਣਨ ਤੋਂ ਪਹਿਲਾਂ, ਜੋ ਲੋਕਾਂ ਨੂੰ ਝੂਠੇ ਲਾਰੇ ਲਾਏ ਇਹਨਾਂ ਨੇ ਸਰਕਾਰ ਬਣਨ ਤੋਂ ਪਹਿਲਾਂ, ਐਕਸਪੋਜ਼ ਹੋ ਚੁੱਕੇ ਹੈ ਬੜੀ ਬੁਰੀ ਤਰ੍ਹਾਂ ਨਾਲ। ਭਗਵੰਤ ਮਾਨ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਐਕਸਪੋਜ਼ ਹੋ ਚੁੱਕੀ ਹੈ। ਸੋ ਹੁਣ ਪਿੰਡਾਂ ਤੋਂ ਜਾਣੋਂ ਡਰਦੇ ਹੈ। ਲੋਕ ਸਭਾ ਦੀ ਇਲੈਕਸ਼ਨ ਟੱਪੀ, ਬਾਨਵੇਂ ਸੀਟਾਂ ਤੋਂ ਤੀਹ ਸੀਟਾਂ ਤੇ ਕਿ ਪੱਚੀ ਸੀਟਾਂ ਤੇ ਆ ਕੇ ਰਹਿ ਗਏ। ਦਿਨ ਬ ਦਿਨ ਹਰ ਰੋਜ਼ ਉਹ ਸੀਟਾਂ ਦੀ ਗਿਣਤੀ ਘਟਦੀ ਜਾ ਰਹੀ ਹੈ।
ਹੁਣ ਅਫਸਰਾਂ ਨੂੰ ਬੁਲਾਇਆ ਜਾ ਰਿਹਾ ਹੈ, ਜਿਹੜੇ ਇਹਨਾਂ ਦੇ ਨੁਮਾਇੰਦੇ ਆ ਲੋਕਲ, ਕਿਤੇ ਐਮਐਲਏ ਆ ਜਾਂ ਵਜ਼ੀਰ ਆ ਜਾਂ ਹਾਰਿਆ ਹੋਇਆ ਐਮਐਲਏ, ਇਹਨਾਂ ਦੇ ਨੁਮਾਇੰਦੇ ਆ ਲੋਕਲ, ਕਿਤੇ ਐਮਐਲਏ ਆ ਜਾਂ ਵਜ਼ੀਰ ਆ ਜਾਂ ਹਾਰਿਆ ਹੋਇਆ ਐਮਐਲਏ ਹੈ, ਕਿ ਜਿਹੜੇ ਕੈਂਡੀਡੇਟ ਵਿਰੋਧੀ ਦੂਜੀਆਂ ਪਾਰਟੀਆਂ ਦੇ, ਵਿਸ਼ੇਸ਼ ਤੌਰ ਤੇ ਅਕਾਲੀ ਦਲ ਦੇ, ਕਿਉਂਕਿ ਅਕਾਲੀ ਦਲ ਤੋਂ ਸਭ ਤੋਂ ਵੱਧ ਡਰ ਲੱਗਦਾ ਇਹਨਾਂ ਨੂੰ। ਤੁਸੀਂ ਭਗਵੰਤ ਸਿੰਘ ਮਾਨ ਦੀ ਸਪੀਚ ਸੁਣ ਲਓ ਕੋਈ ਵੀ, ਅੱਠ ਸਾਲ ਹੋ ਗਏ ਸ਼੍ਰੋਮਣੀ ਅਕਾਲੀ ਦਲ ਨੂੰ ਸੱਤਾ ਤੋਂ ਬਾਹਰ ਹੋਇਆ, ਪਾਵਰ ਤੋਂ ਬਾਹਰ ਹੋਇਆ, ਪਰ ਅੱਸੀ ਪਰਸੈਂਟ ਟਾਈਮ ਆਪਦੀ ਸਪੀਚ ਦਾ ਉਹ ਸ਼੍ਰੋਮਣੀ ਅਕਾਲੀ ਦਲ ਤੇ ਬਾਦਲ ਸਾਹਿਬ ਦੀ ਨਿੰਦਿਆ ਕਰਨ ਤੇ ਲਾਉਂਦਾ। ਬੰਦਾ ਵਾਰੀ-ਵਾਰੀ ਉਸੇ ਦਾ ਹੀ ਜ਼ਿਕਰ ਕਰਦਾ ਹੈ ਜਿਹਦੇ ਤੋਂ ਕੋਈ ਡਰ ਹੋਵੇ, ਕੋਈ ਖੌਫ ਹੋਵੇ। ਜੇ ਮੈਨੂੰ ਕਿਸੇ ਤੋਂ ਡਰ ਨਹੀਂ, ਕੋਈ ਖੌਫ ਨਹੀਂ, ਫਿਰ ਤਾਂ ਮੈਂ ਉਹਦਾ ਜ਼ਿਕਰ ਹੀ ਨਹੀਂ ਕਰੂੰਗਾ, ਮੇਰੇ ਵਾਸਤੇ ਉਹ ਬੰਦਾ ਐਗਜ਼ਿਸਟ ਹੀ ਨਹੀਂ ਕਰੂਗਾ। ਸੋ ਪਹਿਲਾਂ ਤਾਂ ਅਫਸਰਾਂ ਨੂੰ ਕਿਹਾ ਜਾ ਰਿਹਾ ਕਿ ਤੁਸੀਂ ਐਨਓਸੀਆਂ ਨਹੀਂ ਦੇਣੀਆਂ ਜਿਹੜੇ ਕੈਂਡੀਡੇਟ ਲੜਨਾ ਚਾਹੁੰਦੇ ਅਕਾਲੀ ਦਲ ਦੇ, ਤਾਂ ਕਿ ਉਹ ਨੋਮੀਨੇਸ਼ਨ ਫਾਈਲ ਨਾ ਕਰ ਸਕਣ ਤੇ ਨੋਮੀਨੇਸ਼ਨ ਉਹਨਾਂ ਦੇ ਰਿਜੈਕਟ ਹੋ ਜਾਣ। ਹੁਣ ਉਸ ਤੋਂ ਵੀ ਵੱਡੀ ਗੱਲ ਅੱਜ ਸਾਹਮਣੇ ਆਈ, ਜਦੋਂ ਇਹ ਲਿਸਟਾਂ ਜਾਰੀ ਹੋ ਰਹੀਆਂ ਕਿ ਕਿਹੜੇ-ਕਿਹੜੇ ਪਿੰਡ ਰਿਜ਼ਰਵ ਹੋਣਗੇ, ਕਿਹੜੇ ਜਨਰਲ ਹੋਣਗੇ, ਕਿਹੜੇ ਐਸਸੀ ਲੇਡੀ ਵਾਸਤੇ ਹੋਣਗੇ, ਕਿਹੜੇ ਲੇਡੀ ਵਾਸਤੇ ਹੋਣਗੇ, ਕਿਹੜੇ ਐਸਸੀ ਭਾਈਚਾਰੇ ਦੇ ਬੰਦੇ ਵਾਸਤੇ ਹੋਣਗੇ, ਉਹ ਲਿਸਟਾਂ ਅੱਜ ਜਾਰੀ ਹੋ ਰਹੀਆਂ। ਇਲੈਕਸ਼ਨ ਜਿਹੜੀ ਮੈਂ ਪਹਿਲਾਂ ਜ਼ਿਕਰ ਕਰ ਰਿਹਾ ਸੀ, ਪਹਿਲਾਂ ਤਾਂ ਇਲੈਕਸ਼ਨ ਕਰਾਉਣ ਨੂੰ ਤਿਆਰ ਨਹੀਂ ਸੀ। ਹਾਈ ਕੋਰਟ ਨੇ ਸਰਕਾਰ ਨੂੰ ਫਟਕਾਰ ਮਾਰੀ, ਸਰਕਾਰ ਦੀ ਬਾਂਹ ਮਰੋੜੀ, ਇੱਥੋਂ ਤੱਕ ਧਾਂਦਲੀਆਂ ਕਰਨ ਦੀ ਕੋਸ਼ਿਸ਼ ਕੀਤੀ ਇਹਨਾਂ ਨੇ ਕਿ ਹਾਈ ਕੋਰਟ ਦੀ ਫਟਕਾਰ ਤੋਂ ਬਾਅਦ ਇਹਨਾਂ ਨੇ ਦੋ ਆਈਏਐਸ ਅਫਸਰ ਸਸਪੈਂਡ ਕਰਨੇ ਪਏ, ਚਾਹੇ ਉਸ ਫਾਈਲ ਤੇ ਭਗਵੰਤ ਮਾਨ ਦੇ ਆਪਦੇ ਦਸਤਖਤ ਸੀ, ਪਰ ਗਾਜ ਸਿੱਟੀ ਸੈਕਟਰੀ ਪੰਚਾਇਤ, ਡਾਇਰੈਕਟਰ ਪੰਚਾਇਤ ਤੇ। ਹਾਈ ਕੋਰਟ ਦੀ ਫਟਕਾਰ ਤੋਂ ਬਾਅਦ ਜਦੋਂ ਇਲੈਕਸ਼ਨ ਕਰਾਉਣੀ ਚਾਹੀ ਕਰਾਉਣੀ ਪਈ, ਹੁਣ ਜਿਹੜੀਆਂ ਲਿਸਟਾਂ ਆ ਰਹੀਆਂ, ਅੱਜ ਮੇਰੀ ਅਫਸਰਾਂ ਨਾਲ ਵੀ ਗੱਲ ਹੋਈ ਹੈ, ਥੱਲੜੇ ਲੈਵਲ ਤੋਂ ਲੈ ਕੇ ਪੰਚਾਇਤ ਸੈਕਟਰੀ ਤੋਂ ਲੈ ਕੇ ਟੌਪ ਦੇ ਅਫਸਰਾਂ ਨਾਲ ਮੈਂ ਸਾਰਿਆਂ ਨਾਲ ਗੱਲ ਕੀਤੀ ਕਿ ਜਿਹੜੀਆਂ ਪੰਚਾਇਤਾਂ ਦੀ ਰਿਜ਼ਰਵੇਸ਼ਨ ਤੁਸੀਂ ਕਰ ਰਹੇ ਹੋ, ਉਹ ਕਿਸ ਬਿਨਾਹ ਤੇ ਕਰ ਰਹੇ ਹੋ, ਉਹਦੀ ਪਾਲਿਸੀ ਕੀ ਹੈ, ਉਹਦਾ ਕ੍ਰਾਈਟੇਰੀਆ ਕੀ ਹੈ, ਕੀ ਕ੍ਰਾਈਟੇਰੀਆ ਫੋਲੋ ਕੀਤਾ ਗਿਆ ਕਿ ਕਈ ਜਿਹੜੀ ਪਿੰਡ ਦੀ ਆਬਾਦੀ ਐਸਸੀ ਵੱਧ ਹੈ, ਕੀ ਉਹਨੂੰ ਤੁਸੀਂ ਐਸਸੀ ਕਰ ਰਹੇ ਹੋ, ਜਿਹੜੇ ਪਿੰਡ ਦੀ ਆਬਾਦੀ ਜਨਰਲ ਵੱਧ ਹੈ, ਕੀ ਉਹਨੂੰ ਜਨਰਲ ਕਰ ਰਹੇ ਹੋ, ਕੀ ਪਾਲਿਸੀ ਅਪਣਾ ਰਹੇ ਹੋ ਤੁਸੀਂ? ਥੱਲੇ ਤੋਂ ਲੈ ਕੇ ਉੱਤੇ ਤਾਈਂ ਹਰ ਅਫਸਰ ਨੇ ਇੱਕੋ ਗੱਲ ਮੈਨੂੰ ਕਹੀ, ਕਹਿੰਦੇ ਜੀ ਟੋਟਲ ਇਹਨਾਂ ਨੇ ਆਪਦੇ ਐਮਐਲਏਆਂ ਦੀ ਮਨਮਰਜ਼ੀ ਤੇ ਡਿਸਕ੍ਰੀਸ਼ਨ ਤੇ ਛੱਡਤਾ।
ਆਹ ਪਿੰਡਾਂ ਦੀ ਲਿਸਟ ਹੈ ਹਰ ਬਲਾਕ ਦੀ, ਬਲਾਕ ਵਾਈਜ਼ ਇਹਨਾਂ ਨੇ ਕਰਤਾ। ਜੋ ਕਨਸਟੀਟਿਊਸ਼ਨ ਕਹਿੰਦੀ ਹੈ ਵੀ ਇੰਨੇ ਪਰਸੈਂਟ ਪਿੰਡ ਰਿਜ਼ਰਵ ਹੋਣੇ ਚਾਹੀਦੇ ਆ, ਤੀਹ ਪਰਸੈਂਟ ਜਾਂ ਪੈਂਤੀ ਪਰਸੈਂਟ ਪਿੰਡ ਰਿਜ਼ਰਵ ਹੋਣੇ ਚਾਹੀਦੇ ਆ। ਜੇ ਸੌ ਪਿੰਡ ਹੈ ਤਾਂ ਜੀ ਆ ਤੀਹ ਪਰਸੈਂਟ, ਤੀਹ ਪਿੰਡ ਜਾਂ ਪੈਂਤੀ ਪਿੰਡ ਰਿਜ਼ਰਵ ਹੋਣੇ ਆ, ਉਹਦੇ ਤੇ ਟਿੱਕ ਮਾਰ ਦਿਓ ਜੀ ਐਮਐਲਏ ਸਾਹਿਬ ਕਿਹੜੇ ਕਿਹੜੇ ਰਿਜ਼ਰਵ ਕਰਨੇ ਆ, ਕਿਹੜੇ ਕਿਹੜੇ ਐਸਸੀ ਲੇਡੀ ਵਾਸਤੇ ਕਰਨੇ, ਕਿਹੜੇ ਕਿਹੜੇ ਜਨਰਲ ਲੇਡੀ ਵਾਸਤੇ ਕਰਨੇ ਆ, ਤੇ ਬਾਕੀ ਜਨਰਲ ਛੱਡ ਦਿਓ। ਟੋਟਲ ਡਿਸਕ੍ਰੀਸ਼ਨ ਐਮਐਲਏ ਨੂੰ ਦਿੱਤੀ ਗਈ। ਮੈਂ ਜਦੋਂ ਅਫਸਰਾਂ ਨੂੰ ਪੁੱਛਣਾ ਚਾਹਿਆ, ਮੈਂ ਕਿਹਾ ਜੀ ਕਾਨੂੰਨ ਦੇ ਵਿੱਚ ਕਿਹੜੀ ਧਾਰਾ ਹੈ ਜਿਹੜੀ ਜਿਹੜੀ ਕਿਸੇ ਨੂੰ, ਕਿਸੇ ਐਗਜ਼ੈਕਟਿਵ ਅਥਾਰਟੀ ਨੂੰ, ਕਿਸੇ ਐਮਐਲਏ ਨੂੰ ਜਾਂ ਕਿਸੇ ਕਿਸੇ ਵੀ ਅਫਸਰ ਨੂੰ ਕਿਹੜੀ ਕਾਨੂੰਨ ਦੀ ਧਾਰਾ ਹੈ ਜਿਹੜੀ ਡਿਸਕ੍ਰੀਸ਼ਨ ਦੀ ਇਜਾਜ਼ਤ ਦਿੰਦੀ ਹੈ ਕਿ ਬਿਨਾਂ ਪਾਲਿਸੀ ਤੋਂ, ਬਿਨਾਂ ਕਾਨੂੰਨ ਤੋਂ, ਬਿਨਾਂ ਕ੍ਰਾਈਟੇਰੀਆ ਤੋਂ ਕਿ ਤੁਸੀਂ ਪੰਚਾਇਤਾਂ ਜਾਂ ਕੋਈ ਹੋਰ ਰਿਜ਼ਰਵ ਕਰ ਰਹੇ ਹੋ, ਇਹ ਕਿਹੜੇ ਕਾਨੂੰਨ ਦੀ ਧਾਰਾ 'ਚ ਉਹਦੀ ਅਥਾਰਟੀ ਹੈ? ਮੈਨੂੰ ਅਫਸਰ ਕਹਿਣ ਲੱਗੇ, ਕਹਿੰਦੇ ਜੀ ਜੇ ਕਾਨੂੰਨ ਮੁਤਾਬਕ ਚੱਲੀਏ ਤਾਂ ਡਿਸਕ੍ਰੀਸ਼ਨ ਦੀ ਅਥਾਰਟੀ ਤਾਂ ਪ੍ਰਧਾਨ ਮੰਤਰੀ ਕੋਲੇ ਵੀ ਨਹੀਂ ਹੈ, ਬਾਕੀ ਤਾਂ ਤੁਸੀਂ ਸਾਰੇ ਛੱਡ ਦਿਓ। ਕੋਈ ਵੀ ਕੰਮ ਕਰਨਾ ਹੈ ਉਹਦੀ ਪਾਲਿਸੀ ਬਣਾਉਣੀ ਪੈਂਦੀ ਹੈ। ਹਾਂ, ਪਾਲਿਸੀ ਕਈ ਵਾਰੀ ਇਹ ਹੁੰਦੀਆਂ ਸਰਕਾਰਾਂ ਆਪਦੇ ਮੁਤਾਬਕ ਬਣਾ ਲੈਂਦੀਆਂ, ਜਿਹਨੂੰ ਆਪਾਂ ਟੇਲਰ ਮੇਡ ਪਾਲਿਸੀ ਕਹਿ ਦਿੰਦੇ ਹਾਂ, ਪਰ ਪਾਲਿਸੀ ਫਿਰ ਵੀ ਬਣਾਉਣੀ ਪਊ ਤੁਹਾਨੂੰ। ਤੁਹਾਡੀ ਪਾਲਿਸੀ ਚੈਲੰਜ ਹੋ ਸਕਦੀ ਹੈ, ਬਟ ਪਾਲਿਸੀ ਦੇ ਤਹਿਤ ਕੰਮ ਕਰਨਾ ਪਊਗਾ ਤੁਹਾਨੂੰ। ਇਹਨਾਂ ਨੇ ਤਾਂ ਪਾਲਿਸੀ ਕੋਈ ਨਹੀਂ ਬਣਾਈ। ਮੈਂ ਪੁੱਛਣਾ ਚਾਹੁੰਦਾ ਭਗਵੰਤ ਸਿੰਘ ਮਾਨ ਨੂੰ, ਇਹਨਾਂ ਦੇ ਜਿਹੜੇ ਨਵੇਂ ਪੰਚਾਇਤ ਦੇ ਮੰਤਰੀ ਬਣੇ ਆ ਉਹਨਾਂ ਨੂੰ, ਤੇ ਜਿਹੜੇ ਅਫਸਰਾਂ ਨੇ ਇਹਦੇ ਤੇ ਦਸਤਖਤ ਕਰਨੇ ਆ, ਕਿ ਇਹ ਕਲੈਰਿਟੀ ਪੰਜਾਬ ਦੇ ਲੋਕਾਂ ਨੂੰ ਦਿੱਤੀ ਜਾਵੇ ਕਿ ਜਿਹੜੀ ਪੰਚਾਇਤਾਂ ਦੀ ਰਿਜ਼ਰਵੇਸ਼ਨ ਹੈ ਉਹ ਕਿਸ